ਲੱਗੇ ਚੜ੍ਹਨ ਗੜ੍ਹੀ ਚੋਂ ਘੋੜੀ ਨੀ, ਅਜੇ ਉਮਰ ਦੋਵਾਂ ਦੀ ਥੋੜ੍ਹੀ ਨੀ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ, ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਵੈਰੀ ਨਾਲ ਆਡਾ ਲਾਉਣ ਨੂੰ ਦੇਖੋ ਚੱਲੇ ਮੌਤ ਵਿਆਹੁਣ ਨੂੰ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਹੱਥੀਂ ਕਰਕੇ ਤੋਰੇ ਤਿਆਰ ਨੇ, ਕਿੰਨੇ ਸੋਹਣੇ ਅਜੀਤ ਜੁਝਾਰ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਭਾਈਆਂ ਨਾਲ ਹੁੰਦੇ ਸੀਰ ਜੀ, ਨਾ ਵਿਆਹੁਣੀ ਹੈ ਸ਼ਮਸ਼ੀਰ ਜੀ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਵਿੱਚ ਸੀਨੇ ਵੱਜਦੇ ਤੀਰ ਨੇ, ਡਿੱਗੇ ਧਰਤੀ ਤੇ ਦੋਵੇਂ ਵੀਰ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ।
ਛੋਟੀ ਜਿਹੀ ਉਮਰੇ ਕੁਰਬਾਨੀਆਂ, ਇਹ ਸਿਦਕ ਬੜਾ ਲਾਸਾਨੀਆਂ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਤੁਸੀਂ ਪਾ ਗਏ ਸ਼ਹੀਦੀ, ਇਹ ਜੋ ਹੱਥ ਨਾ ਸੂਬੇ ਦੇ ਆਏ ਨੇ, ਵੀ ਗੋਬਿੰਦ ਸਿੰਘ ਦੇ ਜਾਏ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ, ਫਤਿਹ ਨਾਲ ਨੇ ਜੋਰਾਵਰ ਹੋਣੇ, ਮਾਤਾ ਗੁਜਰੀ ਜੀ ਗਏ ਠਰ ਹੋਣੇ, ਦੋਵੇਂ ਲਾਲ ਗੁਰਾਂ ਦੇ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਚੱਲੇ ਪਾਉਣ ਸ਼ਹੀਦੀ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਮਾਂ ਗੁਜਰੀ ਦੀ ਗੋਦੀ, ਮਾਂ ਗੁਜਰੀ ਦੀ ਗੋਦੀ ਬਹਿੰਦੇ ਨੇ, ਤੁਸੀਂ ਫਿਕਰ ਕਰੋ ਨਾ ਕਹਿੰਦੇ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ, ਸੂਬੇ ਨੂੰ ਕੱਖ ਨਾ ਗੋਲਦੇ, ਸੱਚ ਤਿੱਖੜਾ ਮੂੰਹ ਤੇ ਬੋਲਦੇ, ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਤੁਸੀਂ ਪਾ ਗਏ ਸ਼ਹੀਦੀ, ਇੱਟਾਂ ਵਿੱਚ ਲੁਕਦੇ ਜਾਂਦੇ ਨੇ, ਜਰਾ ਵੀ ਖੌਫ ਨਾ ਖਾਂਦੇ ਨੇ ਲਾਲ ਗੁਰਾਂ ਦੇ। ਸੋਹਣਿਓ ਵੀਰੋ ਵੇ ਤੁਸੀਂ ਪਾ ਗਏ ਸ਼ਹੀਦੀ, ਇਹ ਯੋਧੇ ਬੜੇ ਕਮਾਲ ਨੇ। ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਚਲੇ ਪਾਉਣ ਸ਼ਹੀਦੀ। ਸੋਹਣਿਓ ਵੀਰੋ ਵੇ ਤੁਸੀਂ ਪਾ ਗਏ ਸ਼ਹੀਦੀ।